ਚੰਡੀਗੜ੍ਹ ਦੇ ਵਿੱਚ ਇਹ ਵੀ ਸੁਣਨ ਚ ਆ ਰਿਹਾ ਕਿ ਆਉਣ ਵਾਲੇ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੋਈ ਜੋ ਗੱਲਾਂ ਸਾਹਮਣੇ Parineeti Chopra ਜਾਂ Kangana Ranaut ਬੀਜੇਪੀ ਵੱਲੋਂ ਆ ਸਕਦੇ, ਤੁਹਾਨੂੰ ਲੱਗਦਾ ਕਿ pawan bansal ਜੀ ਉਹਨਾਂ ਅੱਗੇ ਕਰ ਪਾਣਗੇ?
ਉਦੋਂ ਵੀ ਇਹ ਸੁਣੀਦਾ ਸੀ ਜੀ ਹੁਣ ਬੜੇ ਸਾਡੇ ਸਤਰ ਗਿਰ ਗਏ, ਪਹਿਲਾਂ ਬਹੁਤ ਉੱਚੇ ਸਨ, ਉਸ ਵਕਤ ਕੀ ਸੀ। ਉਹ ਸ਼ਾਇਦ ਉਦੋਂ ਆਜ਼ਾਦੀ ਦੇ ਜਿਹੜੇ ਸਾਡੇ ਘੁਲਾਟੀਏ ਸਨ ਉਹਨਾਂ ਦੀਆਂ ਗੱਲਾਂ ਕਰਦੇ ਸਨ। ਪਰ ਮੈਂ ਇਸ 'ਤੇ ਅਗਰ ਕਹਾਂ ਕਿ ਨਹੀਂ ਜੀ ਹੁਣ ਨਹੀਂ ਠੀਕ, ਪਹਿਲਾਂ ਠੀਕ ਸੀ, ਉਹ ਨਹੀਂ ਹੈ। ਸਾਨੂੰ ਸਾਰਿਆਂ ਨੂੰ ਆਪਣੀ ਆਪਣੀ ਜਗ੍ਹਾ, ਹਰ ਵਕਤ ਹਰ ਤਰ੍ਹਾਂ ਦੇ ਲੋਕ ਵਿੱਚ ਆਉਂਦੇ ਨੇ।
ਹੁਣ ਅਸੀਂ ਚੰਡੀਗੜ੍ਹ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ, ਤੁਸੀਂ ਲਗਾ ਇੱਥੇ ਐਮਪੀ ਵੀ ਰਹੇ ਹੋ ਤੇ ਚੰਡੀਗੜ੍ਹ ਦੇ ਵਿੱਚ ਹੁਣ ਚਲੋ ਮੇਅਰ ਦੀ ਚੋਣ ਵੀ ਹੋਣ ਜਾ ਰਹੀ ਹੈ, ਤੇ ਚੰਡੀਗੜ੍ਹ ਦੇ ਵਿੱਚ ਇਹ ਵੀ ਸੁਣਨ ਚ ਆ ਰਿਹਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੋਈ ਜੋ ਗੱਲਾਂ ਸਾਹਮਣੇ Parineeti Chopra ਜਾਂ Kangana Ranaut ਬੀਜੇਪੀ ਵੱਲੋਂ ਆ ਸਕਦੇ, ਤੁਹਾਨੂੰ ਲੱਗਦਾ ਕਿ pawan bansal ਜੀ ਉਹਨਾਂ ਅੱਗੇ ਕਰ ਪਾਣਗੇ?
ਵੈਸੇ ਤਾਂ ਮੈਂ ਹਾਲੇ ਆਪਣਾ ਨਹੀਂ, ਮੈਨੂੰ ਜ਼ਿਆਦਾ ਕਹਿਣਾ ਬਣਦਾ ਕਿਉਂਕਿ ਪਾਰਟੀ ਹੀ ਫੈਸਲਾ ਕਰਦੀ ਹੈ, ਹਾਲੇ ਪਾਰਟੀ ਨੇ ਐਲਾਨ ਨਹੀਂ ਕੀਤਾ। ਪਰ ਮੈਂ ਇਸ ਆਸਮੰਦ ਹਾਂ ਕਿ ਮੈਨੂੰ ਆਸ਼ਾ ਹੈ ਕਿ ਮੈਨੂੰ ਪਾਰਟੀ ਫਿਰ ਫਤਵਾ ਦੇਵੇਗੀ। ਮੈਨੂੰ ਫਤਵਾ ਦੇਵੇਗੀ ਤਾਂ ਮੈਨੂੰ ਇਹਨਾਂ ਤੋਂ ਕਿਸੇ ਤੋਂ ਘਬਰਾਹਟ ਨਹੀਂ, ਕਿਸੇ ਤੋਂ ਘਬਰਾਹਟ ਨਹੀਂ।
ਸੈਲੀਬ੍ਰਿਟੀ ਦੂਜੇ ਪਾਸੇ ਸੈਲੀਬ੍ਰਿਟੀ ਹੋਈ ਤਾਂ
ਬਲਕਿ ਸੈਲੈਬ੍ਰਿਟੀ ਭੇਜ ਦੇਣ ਇੱਕ ਹੋਰ ਵੱਡੇ ਇਹਨਾਂ ਤੋਂ ਵੀ ਉੱਪਰਲੇ ਨੌ ਭੇਜ ਦੇਣ ਤਾਂ ਹੋਰ ਵੀ ਅੱਛੀ ਗੱਲ ਹੈ। ਸੈਲੈਬ੍ਰਿਟੀ ਨਾਲ ਇੱਥੇ ਸਾਡੇ ਚੰਡੀਗੜ੍ਹ ਦਾ ਕੀ ਹੋਇਆ? ਚੰਡੀਗੜ੍ਹ ਦੇ ਵਿੱਚ 10 ਸਾਲਾਂ ਦੇ ਵਿੱਚ ਕੀ ਹਾਲਾਤ ਹੋਈ ਹੈ? ਲੰਬਾ ਹੀ ਸਵਾਲ ਉਹਨਾਂ ਦਾ ਹੈ। ਇੱਕ ਇੱਕ ਪੱਧਰ 'ਤੇ, ਇੱਕ ਇੱਕ ਸੈਕਟਰ ਦੇ ਵਿੱਚ ਮੈਂ ਤੁਹਾਨੂੰ ਉਹਦਾ ਦੱਸ ਸਕਦਾ ਹਾਂ ਕਿੱਥੇ ਕੀ ਚੰਡੀਗੜ੍ਹ ਦੀ ਕੀ ਬਿਹਤਰੀ ਹੋ ਗਈ, ਜਾਂ ਕੇਂਦਰ ਦੇ ਵਿੱਚ ਵੱਲੋਂ ਕੇਂਦਰ ਨੂੰ ਚੰਡੀਗੜ੍ਹ ਨੂੰ ਕੀ ਮਿਲ ਗਿਆ, ਜਾਂ ਚੰਡੀਗੜ੍ਹ ਦੀ ਅਦਰਵਾਈਜ਼ ਹਰ ਇੱਕ ਗੱਲੋਂ ਚੰਡੀਗੜ੍ਹ ਦੇ ਵਿੱਚ ਕੋਈ ਵੀ ਖੇਤਰ ਲੈ ਲਵੋ, ਉਹਦੇ ਚੰਡੀਗੜ੍ਹ ਪਿੱਛੇ ਗਿਆ ਹੈ। ਜਿਹੜੇ ਕੱਲ੍ਹ ਇਹ ਆਪਣੀਆਂ ਛਾਤੀਆਂ ਪਿੱਟ ਰਹੇ ਸਨ ਜਾਂ ਆਪਣੀਆਂ ਪਿੱਠਾਂ ਥਪਾ ਰਹੇ ਸਨ ਕਿ ਇਹਨਾਂ ਦਾ ਨੰਬਰ 12ਵੇਂ ਤੋਂ 11ਵੇਂ ਨੰਬਰ 'ਤੇ ਆ ਗਿਆ,
ਉਹ ਤਾਂ ਕਹਿੰਦੇ ਚੰਡੀਗੜ੍ਹ ਸਰਵਸ਼੍ਰੇਸ਼ਟ ਜਿਹੜਾ ਬਣਾਤਾ ਹੈਗਾ ਸਫਾਈ ਦੇ ਵਿੱਚ,
12ਵੇਂ ਤੋਂ 11ਵੇਂ 'ਤੇ ਆ ਗਿਆ, 12ਵਾਂ ਨੰਬਰ,
ਤੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਉਹੀ ਨਾ, 12ਵੇਂ ਤੋਂ 11ਵਾਂ ਆ ਗਿਆ। ਕਿਸ ਚੀਜ਼ 'ਤੇ ਕੀਤਾ? ਇੱਕ ਚੀਜ਼ 'ਤੇ ਸਨਮਾਨਿਤ ਹੋਇਆ। ਨੰਬਰ 12ਵੇਂ ਤੋਂ 11ਵਾਂ ਆਏ ਨਾਲ ਨਹੀਂ ਉਹ ਹੋਇਆ। ਕਹਿੰਦੇ ਜੀ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਦੀ ਸੇਫਟੀ ਦੇ ਵਾਸਤੇ ਅਸੀਂ ਇੰਤਜ਼ਾਮ ਬਹੁਤ ਵਧੀਆ ਕੀਤੇ। ਚਲੋ ਹੁਣ ਮੇਰੇ ਨਾਲ ਸੜਕਾਂ 'ਤੇ ਲੈ ਕੇ ਤੁਹਾਨੂੰ ਚੱਲਣਾ, ਹੁਣ ਟੋਇਲਟਸ 'ਤੇ ਲੈ ਕੇ ਚੱਲਣਾ ਜਿਹੜੇ ਇਹਨਾਂ ਦੇ ਹਨ, ਉੱਥੇ ਕੀ ਹਾਲਾਤ ਹੈ। ਇੱਕ ਚੀਜ਼ ਇਕੱਲੀ ਹੋਈ ਹੈ ਵੱਧ, ਜਿਹੜੀ ਕਿ ਮੈਕਨਾਈਜ਼ਡ ਨੀਚੋਂ ਮੈਨ ਹੋਲ ਕਲੀਨਿੰਗ ਹੋਣੀ ਸ਼ੁਰੂ ਹੋ ਗਈ। ਉਹ ਅੱਛੀ ਗੱਲ ਹੈ, ਦਿੱਲੀ ਬਹੁਤ ਪਹਿਲਾਂ ਤੋਂ ਹੋ ਰਹੀ ਸੀ, ਹੋਈ ਹੈ। ਕੁਛ ਨਾ ਕੁਛ ਅੱਗੇ ਅੱਗੇ ਵਧੀਆ ਹੁੰਦੀਆਂ ਨੇ ਗੱਲਾਂ। ਇਹਨਾਂ ਨੇ ਕੁਛ ਚੰਗਾ ਕੀਤਾ, ਉਹਨੂੰ ਮੈਂ ਐਕਨੋਲੇਜ ਕਰਾਂਗਾ। ਪਰ ਉਹਨੇ 'ਤੇ ਇਕੱਲਾ ਕਹਿਣ ਕਿ ਅਸੀਂ ਬਹੁਤ ਕਰਤਾ। ਮਾਰਕੀਟ ਨੂੰ ਕਹਿੰਦੇ ਨੇ ਅਸੀਂ ਬਹੁਤ ਵਧੀਆ ਬਣਾ ਤਾ, ਮਾਰਕੀਟਾਂ ਦੇ ਅੱਗੇ ਗੰਦ ਵੇਖੋ, ਗਲੀਆਂ 'ਚ ਗੰਦ ਵੇਖੋ, ਅਗਰ ਨਹੀਂ ਦਿਖਦਾ ਇਹਨਾਂ ਨੂੰ ਗੰਦ ਕੀ? ਮੇਰੇ ਨਾਲ ਸਾਡੇ ਨਾਲ ਇੱਕ ਆਈਂ ਇੱਕੋ ਦਮ ਕਹਿ ਦੇਣ ਚੱਲ ਅੱਜ ਪੂਰਾ ਸਫਾਈ ਕਰ ਦੇਣ, ਉਸ ਤੋਂ ਬਾਅਦ ਕਹਿਣ ਚਲੋ ਅਸੀਂ ਦਿਖਾਓ ਕਿੱਥੇ ਗੰਦਗੀ ਹੈ, ਫਿਰ ਦਿਖਾ ਦਿਆਂਗੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ। ਕੋਈ ਕੋਸ਼ਿਸ਼ ਹੋ ਰਹੀ ਹੈ ਕਿਤੇ ਸਫਾਈ ਕਰਨ ਦੀ? ਮਣੀ ਮਾਜਰੇ ਚਲੇ ਜਾਓ, ਕਿਸੇ ਪਿੰਡਾਂ ਦੇ ਵਿੱਚ ਹੋਰਾਂ 'ਚ ਚਲੇ ਜਾਓ, ਕਿਸੇ ਕਸਬੇ 'ਚ ਚਲੇ ਜਾਓ, ਸੈਕਟਰਾਂ ਦੇ ਵਿੱਚ ਚਲੇ ਜਾਓ, ਬੈਕ ਲੇਨਸ ਨੂੰ ਵੇਖ ਲਵੋ, ਘਰਾਂ ਦੇ ਅੱਗੇ ਵੇਖ ਲਵੋ, ਮਾਰਕੀਟ ਦੇ ਅੱਗੇ ਪਿੱਛੇ ਵੇਖ ਲਵੋ, ਕੂੜੇ ਦੇ ਢੇਰ ਹੀ ਢੇਰ ਲੱਗੇ ਹੋਏ ਨੇ।
ਤੇ ਚੰਡੀ।